ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਨਵਾਂ ਸਾਲ ਜਿਹੜਾ ਚੜ੍ਹਿਆ ਉਹਨੂੰ ਇੰਜੋਏ ਕਰ ਰਹੇ ਹੋਵੋਗੇ। ਸੋ ਅੱਜ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਆ ਪਨੀਰ ਦੀ। ਪਨੀਰ ਆਪਾਂ ਨਾਰਮਲੀ ਬਣਾਉਂਦੇ ਹੁੰਦੇ ਆ ਦੁੱਧ ਤੋਂ, ਪਰ ਮੈਂ ਬਣਾਈ ਸੀਗੀ ਮੱਖਣੀ। ਸੋ ਮੱਖਣੀ ਤੋਂ ਬਾਅਦ ਜਿਹੜੀ ਸਾਡੇ ਕੋਲ ਲੱਸੀ ਬਚਦੀ ਆ, ਤੁਸੀਂ ਪਹਿਲਾਂ ਤਾਂ ਮੈਨੂੰ ਦੱਸਿਓ ਕਿ ਤੁਸੀਂ ਉਹਨੂੰ ਕੀ ਕਰਦੇ, ਉਹਦਾ ਕੀ ਕਰਦੇ, ਤੁਸੀਂ ਸੁੱਟ ਦਿੰਦੇ ਹੋ? ਮੈਂ ਉਹਨੂੰ ਕਦੇ ਨਹੀਂ ਸੁੱਟਦੀ ਹੈਗੀ, ਕਿਉਂਕਿ ਮੈਂ ਉਹਦੇ ਤੋਂ ਬਣਾਉਣਾ ਆ ਪਨੀਰ। ਸੋ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮੈਂ ਉਹਦੇ ਤੋਂ ਪਨੀਰ ਕਿੱਦਾਂ ਬਣਾਉਣੀ ਆ। ਅਸਲ ਪਨੀਰ ਬਣਾਉਣ ਦੇ ਲਈ ਆਪਾਂ ਨੂੰ ਸਿਰਫ ਤਿੰਨ ਹੀ ਚੀਜ਼ਾਂ ਚਾਹੀਦੀਆਂ ਨੇ। ਇੱਕ ਤਾਂ ਬਚੀ ਹੋਈ ਲੱਸੀ, ਸੋ ਦੂਸਰਾ ਦੁੱਧ ਤੇ ਥੋੜਾ ਜਿਹਾ ਆਪਾਂ ਨੂੰ ਵਿਨੇਗਰ ਚਾਹੀਦਾ। ਜੇ ਤੁਹਾਡੇ ਕੋਲ ਵਿਨੇਗਰ ਵਗੈਰਾ ਨਹੀਂ ਹੈਗਾ ਤਾਂ ਤੁਸੀਂ ਉਹਦੇ ਵਿੱਚ ਦਹੀਂ ਪਾ ਸਕਦੇ ਹੋ ਜਾਂ ਫਿਰ ਨਿੰਬੂ ਪਾ ਸਕਦੇ ਹੋ। ਸੋ ਮੈਂ ਹੁਣ ਗੈਸ ਔਨ ਕਰ ਲਿਆ, ਤਾਂ ਇਹਦੇ ਵਿੱਚ ਜਿਹੜੀ ਆਪਾਂ ਨੇ ਪਾ ਦੇਣੀ ਆ ਲੱਸੀ। ਜਿੰਨੀ ਕੁ ਲੱਸੀ ਆ ਓਨਾ ਕੁ ਹੀ ਆਪਾਂ ਨੇ ਉਹਦੇ ਵਿੱਚ ਪਾ ਦੇਣਾ ਆ ਦੁੱਧ। ਸੋ ਹੁਣ ਆਪਣੀ ਗੈਸ ਆ ਜਿਹੜੀ ਉਹ ਔਨ ਆ। ਸੋ ਹੁਣ ਆਪਾਂ ਵੇਟ ਕਰਾਂਗੇ ਜਦੋਂ ਤੱਕ ਇਹਨੂੰ ਉਬਾਲੀ ਆਉਂਦੀ। ਦੁੱਧ ਨੂੰ ਰੱਖੇ ਨੂੰ 5 ਮਿੰਟ ਹੋ ਗਏ ਨੇ ਤੇ ਹੁਣ ਬਸ ਇਹ ਬੋਇਲਿੰਗ ਪੁਆਇੰਟ ਤੇ ਆਉਣ ਵਾਲਾ ਹੀ ਆ। ਸੋ ਆਪਾਂ ਥੋੜਾ ਜਿਹਾ ਹੋਰ ਵੇਟ ਕਰਾਂਗੇ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਵਿਨੇਗਰ। ਉਹਨੂੰ ਨਾਲ ਨਾਲ ਆਪਾਂ ਨੇ ਹਿਲਾਉਂਦੇ ਰਹਿਣਾ ਆ ਤਾਂ ਕਿ ਜਿਹੜਾ ਆਪਣਾ ਦੁੱਧ ਆ ਉਹ ਥੱਲੇ ਨਾ ਲੱਗ ਜਾਵੇ, ਫਿਰ ਉਹਦੇ ਚੋਂ ਸਮੈਲ ਆਉਣ ਲੱਗ ਜਾਂਦੀ ਹੈ ਜੇ ਥੱਲੇ ਲੱਗ ਜਾਂਦਾ ਆ। ਦੁੱਧ ਆਪਣਾ ਜਿਹੜਾ ਉਹ ਗਰਮ ਹੋਈ ਜਾਂਦਾ। ਸੋ ਮੈਂ ਨਾ ਤੁਹਾਨੂੰ ਦੱਸਣਾ ਸੀਗਾ ਕਿ ਜਿਹੜਾ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਅਸੀਂ ਇੰਡੀਆ ਰਹਿੰਦੇ ਸੀਗੇ ਨਾ, ਉੱਥੇ ਲੋਕ ਉਦੋਂ ਸਾਡੀ ਮੰਮੀ ਹੋਣੀ ਵੀ ਬਣਾ ਲੈਂਦੇ ਹੁੰਦੇ ਸੀ, ਬਿਲਕੁਲ ਕੱਲੀ ਲੱਸੀ ਦਾ ਪਨੀਰ ਵੀ ਬਣਾਉਂਦੇ ਰਹੇ ਨੇ, ਹਨਾ। ਮੈਨੂੰ ਥੋੜਾ ਜਿਹਾ ਯਾਦ ਆ, ਜਿੱਦਾਂ ਉਹ ਲੱਸੀ ਨੂੰ ਕਿਸੇ ਕੱਪੜੇ ਜਿਹੇ ਦੇ ਵਿੱਚ ਪਾ ਕੇ, ਹਨਾ, ਟੰਗ ਦਿੰਦੇ ਸੀ, ਫਿਰ ਉਹਦਾ ਸਾਰਾ ਪਾਣੀ ਨਿਕਲ ਜਾਂਦਾ ਸੀ। ਸੋ ਉਹ ਵੀ ਪਨੀਰ ਬਹੁਤ ਵਧੀਆ ਹੁੰਦਾ ਸੀਗਾ। ਸੋ ਇਹ ਪਨੀਰ ਜਿਹੜਾ ਮੈਂ ਬਣਾ ਰਹੀ ਹਾਂ, ਇਹ ਵੀ ਬਿਲਕੁਲ ਲੋ ਫੈਟ ਆ। ਸੋ ਉਹਨਾਂ ਲੋਕਾਂ ਲਈ ਬਹੁਤ ਵਧੀਆ ਜਿਹੜੇ weight loss ਕਰਦੇ ਨੇ ਜਾਂ ਕਰਨਾ ਚਾਹੁੰਦੇ ਨੇ। ਸੋ ਦੁੱਧ ਤੇ ਜਿਹੜੀ ਲੱਸੀ ਸੀ ਉਹ ਹੁਣ ਇਹਨੂੰ ਉਬਾਲੀ ਆ ਗਈ ਆ। ਸੋ ਇਸ ਤੋਂ ਬਾਅਦ ਇਹਨੂੰ ਮੈਂ ਨਾਲ ਨਾਲ ਹਿਲਾਉਂਦੀ ਰਹੀ ਹਾਂ। ਸੋ ਉਸ ਤੋਂ ਬਾਅਦ ਮੈਂ ਹੁਣ ਇਹਦੇ ਵਿੱਚ ਪਾ ਦੇਣਾ ਵਿਨੇਗਰ। ਵਿਨੇਗਰ ਇਹ ਛੋਟੀ ਜਿਹੀ ਕੌਲੀ ਹੈ, ਇਹ ਅੱਧੀ ਕੌਲੀ, ਮਤਲਬ ਅੱਧੀ ਕੌਲੀ ਦੇ ਵਿੱਚ ਪਾਣੀ ਤੇ ਵਿਨੇਗਰ ਦੋਨੋਂ ਚੀਜ਼ਾਂ ਮਿਕਸ ਕਰਕੇ ਰੱਖ ਲਈਆਂ ਸੀਗੀਆਂ। ਸੋ ਹੁਣ ਮੈਂ ਇਹਨੂੰ ਹੌਲੀ ਹੌਲੀ ਇਹਦੇ ਵਿੱਚ ਪਾ ਲੈਣਾ ਤੇ ਨਾਲ ਨਾਲ ਆਪਾਂ ਇਹਨੂੰ ਹਿਲਾ ਦੇਣਾ ਆ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਵਿਨੇਗਰ ਪਾਉਣ ਤੋਂ ਬਾਅਦ ਆਪਣਾ ਦੁੱਧ, ਪਨੀਰ ਆ ਜਿਹੜਾ ਉਹ ਬਣਨਾ ਸਟਾਰਟ ਹੋ ਗਿਆ, ਦੁੱਧ ਫਟ ਗਿਆ। ਸੋ ਥੋੜਾ ਥੋੜਾ ਹੋਰ ਹਿਲਾਉਂਦੇ ਰਹਿਣਾ ਆਪਾਂ ਨੇ ਇਹਨੂੰ। ਹੁਣ ਗੈਸ ਆ ਜਿਹੜੀ ਆਪਾਂ ਬਿਲਕੁਲ ਸਲੋ ਕਰਤੀ ਹੈ। 2 ਤੋਂ 3 ਕੁ ਮਿੰਟ ਆਪਾਂ ਹੁਣ ਇਹਨੂੰ ਇਹਦੇ ਉੱਪਰ ਰੱਖਾਂਗੇ ਗੈਸ ਤੇ, ਇਦਾਂ ਹੀ ਪਿਆ ਰਹਿਣ ਦਾਂਗੇ। ਸੋ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਗੈਸ ਬੰਦ ਕਰ ਲੈਣੀ ਆ। ਸੋ ਹੁਣ 2 ਤੋਂ 3 ਮਿੰਟ ਇਹਨੂੰ ਮੈਂ ਉਦਾਂ ਹੀ ਰੱਖ ਲਿਆ ਸੀਗਾ। ਹੁਣ ਆਪਾਂ ਨੇ ਇਹਨੂੰ ਛਾਣ ਲੈਣਾ ਆ। ਸੋ ਇਹਨੂੰ ਬਹੁਤ ਹੀ ਧਿਆਨ ਨਾਲ ਚੱਕਣਾ ਕਿਉਂਕਿ ਬਹੁਤ ਜ਼ਿਆਦਾ ਗਰਮ ਆ। ਸੋ ਆਪਾਂ ਨੇ ਹੁਣ ਇਹਦੇ ਤੇ ਠੰਡਾ ਪਾਣੀ ਪਾ ਲੈਣਾ ਆ ਤਾਂ ਕਿ ਜਿਹੜਾ ਇਹਦੇ ਵਿੱਚ ਥੋੜੀ ਬਹੁਤੀ ਖਟਾਸ ਹੋਊਗੀ ਨਾ ਵਿਨੇਗਰ ਦੀ ਵੀ ਤੇ ਜਾਂ ਫਿਰ ਲੱਸੀ ਦੀ ਵੀ, ਉਹ ਬਿਲਕੁਲ ਨਿਕਲ ਜਾਣੀ ਆ। ਸੋ ਆਪਾਂ ਜਦੋਂ ਹੁਣ ਆਪਾਂ ਠੰਡਾ ਪਾਣੀ ਪਾਉਂਦੇ ਹਾਂ, ਉਹ ਨੀਚੇ ਜਿਹੜਾ ਗਰਮ ਪਾਣੀ ਗਾ ਉਹ ਪਾਈਪ ਲਈ ਵੀ ਸਹੀ ਰਹਿੰਦਾ ਕਿਉਂਕਿ ਪਾਈਪ ਵੀ ਨਾ ਫਟ ਜਾਵੇ।
ਸੋ ਇਹਨੂੰ ਹਿਲਾਉਂਦੇ ਰਹੋ ਇਦਾਂ ਹੀ ਤਾਂ ਕਿ ਇਹਦੇ ਵਿੱਚੋਂ ਜਿੰਨਾ ਵੀ ਵਿਨੇਗਰ ਦਾ ਉਹ ਅਸਰ ਆ, ਸਾਰਾ ਨਿਕਲ ਜਾਵੇ ਚੰਗੀ ਤਰ੍ਹਾਂ। ਸੋ ਉਹਦੇ ਵਿੱਚ ਖਾਣ ਦੇ ਵਿੱਚ ਆਪਾਂ ਨੂੰ ਟੇਸਟ ਨਾ ਆਵੇ। ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਨੀਰ ਹੈ ਜਿਹੜਾ ਬਹੁਤ ਹੀ ਸੋਹਣਾ ਬਣ ਗਿਆ ਆ। ਸੋ ਹੁਣ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਇੱਕ ਕੱਪੜੇ ਦੇ ਵਿੱਚ ਪਾ ਕੇ ਵੀ ਰੱਖ ਸਕਦੇ ਹੋ, ਉੱਪਰ ਥੋੜਾ ਜਿਹਾ ਵਜਨ ਪਾ ਦਿਓ ਤਾਂ ਕਿ ਇਹਦਾ ਪਾਣੀ ਹੈ ਜਿਹੜਾ ਚੰਗੀ ਤਰ੍ਹਾਂ ਨਿਕਲ ਜਾਵੇ। ਤੇ ਮੈਂ ਇਹਨੂੰ ਇੱਦਾਂ ਹੀ ਰੱਖ ਲੈਣਾ ਕਿਉਂਕਿ ਮੈਂ ਇਹਦੀ ਬਣਾਉਣੀ ਆ ਭੁਰਜੀ। ਸੋ ਹੁਣ ਇਹਨੂੰ ਥੋੜੀ ਦੇਰ ਆਪਾਂ ਪਏ ਰਹਿਣ ਦੇਣਾ ਵਾ। ਸੋ ਉਹ ਤੁਸੀਂ ਹੁਣ ਇਹਦਾ ਸੈਂਡਵਿਚ ਵੀ ਬਣਾ ਸਕਦੇ ਹੋ, ਇਹਦੀ ਭੁਰਜੀ ਬਣਾ ਸਕਦੇ ਹੋ, ਜੇ ਤੁਸੀਂ ਪਰੌਂਠੇ ਵਗੈਰਾ ਬਣਾਉਣੇ ਆ ਤਾਂ ਉਹਦੇ ਵਿੱਚ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਸੋ ਬਹੁਤ ਹੀ ਵਧੀਆ ਚੀਜ਼ ਬਣਦੀ ਹੈ ਤੇ ਨਾਲੇ ਸਾਡੀ ਜਿਹੜੀ ਲੱਸੀ ਆ ਉਹ ਵੇਸਟ ਨਹੀਂ ਹੁੰਦੀ ਹੈਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਵੀਡੀਓ ਨੂੰ ਦੇਖਣ ਲਈ ਧੰਨਵਾਦ।